ਹੁਣ ਐਚਡੀਐਫਸੀ ਬੈਂਕ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੀ ਹਾਂ, ਭਾਰਤ ਦੇ ਸਭ ਤੋਂ ਵੱਡੇ ਪ੍ਰਾਈਵੇਟ ਖੇਤਰ ਦੇ ਬੈਂਕ ਐਚਡੀਐਫਸੀ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇੱਥੇ ਘੱਟੋ-ਘੱਟ 4 ਪ੍ਰਵਾਸੀ ਭਾਰਤੀ ਗਾਹਕਾਂ ਵੱਲੋਂ ਬੈਂਕ ਅਤੇ ਉਸ ਦੇ ਅਧਿਕਾਰੀਆਂ ਤੇ ਫਿਕਸ ਡਿਪੋਜ਼ਿਟ ਦੀ ਰਾਸ਼ੀ ਦਾ ਗਲਤ ਇਸਤੇਮਾਲ ਕਰਨ ਦੇ ਗੰਭੀਰ ਦੋਸ਼ ਲਗਾਏ ਗਏ ਹਨ। ਇਹ ਸ਼ਿਕਾਇਤਾਂ ਨਾਗਪੁਰ, ਚੰਡੀਗੜ੍ਹ ਅਤੇ ਗੁਰੂਗ੍ਰਾਮ ਦੀ ਆਰਥਿਕ ਅਪਰਾਧ ਸ਼ਾਖਾ ਕੋਲ ਦਰਜ ਕਰਵਾਈਆਂ ਗਈਆਂ ਹਨ। ਜਾਣਕਾਰੀ ਅਨੁਸਾਰ ਇਹ ਦੋਸ਼ ਐਚਡੀਐਫਸੀ ਬੈਂਕ ਦੇ ਮਿਡਲ ਈਸਟ ਦਫ਼ਤਰ ਤੇ ਲੱਗੇ ਹਨ, ਜਿੱਥੋਂ ਕਿ 25-30 ਕਰੋੜ ਰੁਪਏ ਦੀ ਐਫਡੀ ਦੀ ਰਕਮ ਦਾ ਇਸਤੇਮਾਲ ਜੋ ਹੈ ਕ੍ਰੈਡਿਟ ਸੁਇਸ ਦੇ ਐਡੀਸ਼ਨਲ ਟੀਅਰ 1 ਬਾਂਡ ਦੀ ਭੁਗਤਾਨੀ ਲਈ ਕੀਤਾ ਗਿਆ ਹੈ। ਸ਼ਿਕਾਇਤਕਰਤਿਆਂ ਨੇ ਦੋਸ਼ ਲਗਾਇਆ ਹੈ ਕਿ ਬੈਂਕ ਅਧਿਕਾਰੀਆਂ ਨੇ ਉਹਨਾਂ ਨੂੰ AT1 bond ਦੇ ਨਿਵੇਸ਼ ਲਈ ਮਾਸਟਰ ਸਰਵਿਸ ਐਗਰੀਮੈਂਟ ਤੇ ਦਸਤਖਤ ਕਰਵਾਏ ਤੇ ਜਿਸ ਵਿੱਚ ਉਹਨਾਂ ਦੀ ਆਮਦਨ ਨੂੰ ਝੂਠੇ ਤਰੀਕੇ ਨਾਲ ਵਧਾ ਚੜ੍ਹਾ ਕੇ ਦਰਸਾਇਆ ਗਿਆ। ਉਹਨਾਂ ਨੂੰ 12-13% ਦੀ ਰਿਟਰਨ ਦੇ ਵਾਅਦੇ ਕੀਤੇ ਗਏ, ਪਰ ਬਾਂਡ ਨਾਲ ਜੁੜੇ ਖਤਰੇ ਬਾਰੇ ਉਹਨਾਂ ਨੂੰ ਜੋ ਹੈ ਪੂਰੀ ਜਾਣਕਾਰੀ ਨਹੀਂ ਦਿੱਤੀ ਗਈ। ਅਗਰੀਮੈਂਟ ਦੀ ਪੂਰੀ ਕਾਪੀ ਵੀ ਹਸਤਾਖਰ ਤੋਂ ਪਹਿਲਾਂ ਨਹੀਂ ਦਿੱਤੀ ਗਈ ਤੇ ਇੱਕ ਮਾਮਲੇ ਵਿੱਚ ਤਾਂ ਗਾਹਕ ਦੀ ਸਾਲਾਨਾ ਆਮਦਨ ਜੋ ਹੈ 40,000 ਰੁਪਏ ਸੀ, ਪਰ 40,000 ਰੁਪਏ ਦੀ ਥਾਂ ਉਸ ਦੀ ਆਮਦਨ 1,40,000 ਰੁਪਏ ਦਰਸਾਈ ਗਈ ਤਾਂ ਜੋ AT1 bond ਖਰੀਦ ਸਕੇ। AT1 bond Aam retail ਗਾਹਕਾਂ ਲਈ ਨਹੀਂ ਹੁੰਦੇ, ਕਿਉਂਕਿ ਇਹ ਆਮ ਤੌਰ ਤੇ ਉੱਚ ਨਿਵਲ ਸੰਪਤੀ ਵਾਲਿਆਂ ਨੂੰ ਹੀ ਵੇਚੇ ਜਾਂਦੇ ਹਨ। 2021 ਵਿੱਚ ਜਦੋਂ ਉਹਨਾਂ ਗਾਹਕਾਂ ਨੇ ਇਹ ਬਾਂਡ ਖਰੀਦੇ ਤਾਂ 2023 ਵਿੱਚ UBS ਵੱਲੋਂ ਕ੍ਰੈਡਿਟ ਸੁਇਸ ਦੇ ਐਕਵਾਇਰ ਦੇ ਬਾਅਦ ਇਹ ਜੋ ਬਾਂਡ ਹੈ ਬਿਲਕੁਲ ਰਾਈਟ ਆਫ ਕਰ ਦਿੱਤੇ ਗਏ ਸਨ ਤੇ ਗਾਹਕਾਂ ਨੇ ਦੱਸਿਆ ਕਿ ਬੈਂਕ ਨੇ ਉਹਨਾਂ ਨੂੰ ਇਹ ਬਾਂਡ ਖਰੀਦਣ ਦੇ ਬਦਲੇ ਲੋਨ ਵੀ ਦਿੱਤਾ ਸੀ, ਜੋ ਬਾਅਦ ਵਿੱਚ ਉਹਨਾਂ ਦੀ ਐਫਡੀ ਰਾਸ਼ੀ ਦੇ ਬਦਲੇ ਵਸੂਲ ਕੀਤਾ ਗਿਆ, ਜਿਸ ਨਾਲ ਉਹਨਾਂ ਦੀ ਜੋ ਜਮ੍ਹਾਂ ਰਕਮ ਹੈ ਉਹ ਵੀ ਖਤਮ ਹੋ ਗਈ। ਇਹ ਮਾਮਲਾ ਹੁਣ EOW ਕੋਲ ਪਹੁੰਚ ਗਿਆ ਹੈ ਤੇ ਸੰਭਾਵਨਾ ਹੈ ਕਿ ਅਗਲੇ ਹਫ਼ਤੇ FIR ਦਰਜ ਕੀਤੀ ਜਾ ਸਕਦੀ ਹੈ। ਤੇ ਦਿੱਲੀ ਦੀ ਕਾਨੂੰਨੀ ਫਰਮ AK and partners, ਜੋ ਇਸ ਮਾਮਲੇ ਦੀ ਗਾਹਕਾਂ ਦੀ ਨੁਮਾਇੰਦਗੀ ਕਰ ਰਹੀ ਹੈ, ਸ਼ਨੀਵਾਰ ਤੱਕ ਐਚਡੀਐਫਸੀ ਬੈਂਕ ਵੱਲੋਂ ਇਸ ਮਾਮਲੇ ਤੇ ਕੋਈ ਅਧਿਕਾਰਿਤ ਜਵਾਬ ਨਹੀਂ ਦਿੱਤਾ ਗਿਆ। ਦੂਜੇ ਪਾਸੇ ਮਿਡਲ ਈਸਟ ਨੇ ਮੈਨੇਟਰੀ ਅਥਾਰਟੀ ਵੀ ਹੁਣ ਇਸ ਮਾਮਲੇ ਦੀ ਜਾਂਚ ਕਰ ਰਹੇ ਹਨ।